ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇ ਲੈਣਾ। ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਂ ਵੇ।
ਗੁਰਦੁਆਰਾ ਨੌਵੀਂ ਪਾਤਸ਼ਾਹੀ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਮੌਜੂਦ ਹਾਂ। ਤਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਇਹ ਜੁੜਿਆ ਇਹ ਇੱਕ ਬਹੁਤ ਵੱਡਾ ਪਵਿੱਤਰ ਔਰ ਇਤਿਹਾਸਿਕ ਸਥਾਨ ਹੈ। ਤਾਂ ਇਸ ਵਕਤ ਜਿਹੜਾ ਹੈ ਸ਼ਾਮ ਦਾ ਵੇਲਾ ਹੈ ਔਰ ਸੰਗਤ ਜਿਹੜੀ ਹੈ ਉਹ ਨਤਮਸਤਕ ਹੋਣ ਦੇ ਲਈ ਲਗਾਤਾਰ ਸਵੇਰ ਤੋਂ ਦਰਸ਼ਨ ਦਿਦਾਰੇ ਕਰਨ ਦੇ ਲਈ ਇੱਥੇ ਪਹੁੰਚੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਥਾਨ ਦੇ ਉੱਪਰ ਸਿੱਖਾਂ ਦੇ ਨੌਵੇਂ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਪ ਕੀਤਾ ਸੀਗਾ ਔਰ ਲਗਾਤਾਰ 26 ਸਾਲ 9 ਮਹੀਨੇ 13 ਦਿਨ। ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਭੋਰਾ ਸਾਹਿਬ ਦੀ ਤਸਵੀਰ ਵੇਖ ਰਹੇ ਹੋ, ਤਾਂ ਇਸ ਭੋਰਾ ਸਾਹਿਬ ਦੇ ਅੰਦਰ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ ਲਗਾਤਾਰ ਤਪ ਕੀਤਾ ਔਰ ਇਸ ਜਗ੍ਹਾ ਤੋਂ ਭਾਈ ਮੱਖਣ ਸ਼ਾਹ ਲਬਾਣਾ ਨੇ ਗੁਰੂ ਸਾਹਿਬ ਨੂੰ ਪ੍ਰਗਟ ਕੀਤਾ ਸੀ। ਤਾਂ ਇਸ ਪ੍ਰਗਟ ਦਿਵਸ ਨੂੰ ਸਾਚਾ ਗੁਰੂ ਲਾਧੋ ਰੇ ਦਿਵਸ ਵੀ ਆਖਿਆ ਜਾਂਦਾ ਹੈ। ਤਾਂ ਇਹ ਜੋੜ ਮੇਲਾ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ 7 ਤਰੀਕ ਨੂੰ ਸ਼ੁਰੂ ਹੋਣਾ ਹੈ ਔਰ 10 ਤਰੀਕ ਨੂੰ ਜਿਹੜਾ ਹੈ ਇਸ ਜੋੜ ਮੇਲੇ ਦੀ ਸਮਾਪਤੀ ਹੋਣ ਵਾਲੀ ਹੈ। ਤਾਂ ਇਸ ਵਕਤ ਇੱਥੇ ਦਰਸ਼ਨ ਦਿਦਾਰੇ ਕਰਨ ਦੇ ਲਈ ਇੱਕ ਭੁਝੰਗੀ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਂ ਹੈ ਜੀ ਤੁਹਾਡਾ?
ਬਾਦਸ਼ਾਹ, ਆਪਣਾ ਨਾਂ ਹੈਗਾ ਸ਼ੁਭਦੀਪ ਸਿੰਘ ਜੀ।
ਸ਼ੁਭਦੀਪ ਸਿੰਘ ਜੀ, ਦਰਸ਼ਨ ਦਿਦਾਰੇ ਕਰਨ ਦੇ ਲਈ ਆਏ ਹੋ ਗੁਰੂ ਮਹਾਰਾਜ ਦੇ?
ਹਾਂਜੀ ਹਾਂਜੀ, ਦਰਸ਼ਨ ਦੀਦਾਰੇ ਕਰਨ ਆਏ ਜੀ।
ਜੋੜ ਮੇਲੇ ਨੂੰ ਲੈ ਕੇ ਕੀ ਸ਼ਰਧਾ ਹੈ ਤੁਹਾਡੀ?
ਆਪਣੀ ਤੇ ਸ਼ਰਧਾ ਇਹੋ ਹੀ ਆ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਤੇ ਮੇਲੇ ਦੀਆਂ ਵੀ ਤਿਆਰੀਆਂ 7 ਤਰੀਕ ਤੋਂ ਲੈ ਕੇ ਤੇ 10 ਤਰੀਕ ਤੱਕ ਸ਼ੁਰੂ ਹੋਣ ਵਾਲਾ ਮੇਲਾ, ਇਸ ਕਰਕੇ ਅਸੀਂ ਸੇਵਾ ਪੂਰੀ ਕਰਦੇ ਹਾਂ। 5 ਤਰੀਕ ਤੋਂ ਲੈ ਕੇ ਤੇ 10 ਤਰੀਕ ਤੱਕ ਅਸੀਂ ਇੱਥੇ ਹਾਂ।
ਅੱਛਾ, ਕੀ ਕਰਦੇ ਹੋ, ਕੀ ਹੋ ਤੁਸੀਂ?
ਹੁਣ ਅਸੀਂ ਕਵੀਸ਼ਰੀ ਕਰਦੇ ਹਾਂ ਜੀ। ਕਵੀਸ਼ਰੀ ਮਤਲਬ ਗੁਰੂ ਦਾ ਹਰ ਜਸ ਗਾਉਂਦੇ ਹਾਂ।
ਆਪ ਲਿਖਦੇ ਹੋ ਕਵਿਤਾਵਾਂ, ਕਵਿਸ਼ਰੀ, ਜਾਂ ਲਿਖੀ ਲਿਖਾਈ ਪੜ੍ਹਦੇ ਹੋ?
ਮਤਲਬ ਮੈਂ ਫੋਨ ਤੋਂ, YouTube ਤੋਂ ਕੱਢ ਕੇ ਨਾ, ਮਨਜੀਤ ਸਿੰਘ ਸੋਹੀ ਦੀਆਂ ਮੈਂ ਗਾਨਾ ਕਵਿਤਾ, ਤੇ YouTube ਤੋਂ ਕੱਢ ਕੇ ਤੇ ਫਿਰ ਮੈਂ ਲਿਖ ਲੈਂਦਾ।
ਹੁਣ ਕਿਹੜੀ ਕਵਿਤਾ ਸੁਣਾਉਣ ਜਾ ਰਹੇ ਹੋ?
ਹੁਣ ਮੈਂ ਬਾਦਸ਼ਾਹ ਦਰਵੇਸ਼ ਤੇਥੋਂ ਵਾਰੀ ਜਾਵਾਂ, ਦਾਨੀ ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਂ ਵੇ। ਹਾਂਜੀ। ਆਓ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਂ ਵੇ। ਲੈਣਾ ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਂ ਵੇ। ਇੰਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ, ਦਿੱਤਾ ਕੁੱਲ ਜਹਾਨ ਝੰਜੋੜ ਖਾਂ ਵੇ। ਕੋਈ ਸਿੱਖੇ ਤੁਸਾਂ ਤੋਂ ਦਾਨ ਦੇਣਾ, ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਂ ਵੇ। ਜਿਹੜੇ ਹੱਸ ਕੇ ਜੰਗ ਨੂੰ ਤੋਰ ਦਿੱਤੇ ਵੇ, ਪੁੱਤਰ ਹੱਟਾਂ ਤੋਂ ਨਹੀਂ ਮੁੱਲ ਮਿਲਣੇ। ਜਿਹੜੀ ਹੱਥੀਂ ਉਜਾੜ ਰਿਹਾ ਆਪ ਡਾਲੀ ਵੇ, ਫੁੱਲ ਨੀ ਪਾਤਸ਼ਾਹ ਫੇਰ ਖਿੜਨੇ। ਤੈਨੂੰ ਪੰਥ ਪਿਆਰਾ ਜਾਂ ਤੈਨੂੰ ਅੰਸ਼ ਪਿਆਰੀ, ਅੰਸ਼ ਪਿਆਰੀ, ਤੈਨੂੰ ਅੰਸ਼ ਪਿਆਰੀ। ਅਜੇ ਬੁੱਝੀ ਬੁਝਾਰਤ ਨਹੀਂਓ ਮੇਰੇ ਦਿਲ ਨੂੰ, ਖੂਨ ਪੁੱਤਾਂ ਦਾ ਪਾ ਜਿਹੜੇ ਥੰਮ੍ਹ ਸਾਜੇ ਵੇ, ਜੱਗ ਜਹਾਨ ਤੋਂ ਨਹੀਂ ਹਿਲਣੇ ਵੇ, ਜੱਗ ਜਹਾਨ ਤੋਂ ਨਹੀਂ ਹਿਲਣੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।